ਸਰਪੰਚ ਸਾਹਿਬ ਕਿੱਥੇ ਪਿੰਡ ਦੇ?
ਹਾਂਜੀ ਹਾਂਜੀ ਸਰ।
ਤੇ ਪੰਚਾਇਤ ਤੁਸੀਂ ਕੌਣ ਅਫਸਰ ਕਾਨੂੰਗੋ? ਆ ਜਾ ਮੂਹਰੇ, ਤੁਹਾਨੂੰ ਤਾਂ ਪਤਾ ਹੀ ਆ ਸਾਰੀ ਗੱਲ ਦਾ। ਜਿਹੜਾ ਇਹਨੂੰ ਪਤਾ ਨਹੀਂ ਹੋਣਾ ਪਟਵਾਰੀ ਨੂੰ ਤਾਂ ਕੁਝ ਵੀ ਹੈ, ਸਾਰਾ ਪਤਾ ਸਾਰਾ ਬੱਚੇ ਹੈ ਪਟਵਾਰੀ ਸਾਹਿਬ ਪਤਾ ਹੈ। ਜਿਹੜਾ ਆਮ ਵਿਵਾਦ ਰੌਲਾ ਪਿਆ ਵੀ ਗੁਰਦੁਆਰਾ ਸਾਹਿਬ ਢਾਤਾ, ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ, ਇਹ ਪਟਵਾਰੀ ਸਾਹਿਬ ਸ਼ਿਕਾਇਤਕਰਤਾ ਦੇ ਨਾਲ ਆਏ ਸੀ, ਰੋਸ਼ਨ ਲਾਲ ਜੀ ਦੇ ਨਾਲ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਆ ਨਕਸ਼ਾ ਬਣਾ ਕੇ ਦਿੱਤਾ ਸੀ।
ਹਾਂਜੀ, ਠੀਕ ਹੈ।
ਵੀ ਆਹ ਗੁਰਦੁਆਰਾ ਸਾਹਿਬ ਹੈ, ਆਹ ਨਕਸ਼ੇ ਦੇ ਵਿੱਚ।
ਠੀਕ ਹੈ ਜੀ।
ਇਹ ਕਿੰਨੇ ਮਰਲੇ ਆ? ਪੰਜ ਕਨਾਲ। ਉਹ ਸ਼ੈੱਡ ਦੇ ਸਣੇ ਹੀ ਆ ਹੈ?
ਸ਼ਰਟ ਸਣੇ।
ਸ਼ੈੱਡ ਦੇ ਲੱਗ ਹੈ। ਪੰਜ ਕਨਾਲ ਦਸ ਮਰਲੇ ਚ
ਸਾਰੀ ਜਗ੍ਹਾ ਬਣਦੀ ਹੈ ਜੀ ਇੰਨੀ।
ਉਹ ਵਿਦ ਸ਼ੈੱਡ ਹੈ ਜੀ। ਆਹ ਜਿਹੜਾ ਗੁਰਦੁਆਰਾ ਸਾਹਿਬ ਹੈ, ਆਹੀ ਹੈ ਨਾ ਚਾਰ ਦੀਵਾਰੀ? ਜੇਸੀਬੀ ਇੱਥੇ ਵੀ ਆਈ ਸੀਗੀ ਇਸ ਗੁਰਦੁਆਰੇ ਨੂੰ ਢਾਣ ਲਈ?
ਨਾਲ ਹੀ ਆ ਜੀ ਜੁਆਇੰਟ।
ਸ਼ਿਕਾਇਤ ਕਰਤਾ ਕਿੱਥੇ ਆ ਰੋਸ਼ਨ ਲਾਲ?
ਹਾਂਜੀ, ਰੋਸ਼ਨ।
ਹਾਂ ਵੀ ਜੇਸੀਬੀ ਇਹਨੂੰ ਢਾਣ ਵੀ ਆਈ ਸੀ?
ਨਹੀਂ, ਉੱਥੋਂ ਮੁੜ ਗਏ, ਸਾਨੂੰ ਤਾਂ ਬਣ
ਜਿੰਨੀ ਮੈਂ ਪੁੱਛਦਾ ਉਹਨਾਂ ਦੱਸਣਾ ਮੈਨੂੰ, ਮੈਂ ਇੱਕ ਇੱਕ ਕਰਦੇ ਨੇ ਗਾਹਾਂ ਵਧਣਾ ਆ।
ਠੀਕ ਹੈ।
ਕਿਆ ਗੁਰਦੁਆਰਾ ਸਾਹਿਬ ਠੀਕ ਹੈ?
ਗੁਰਦੁਆਰਾ ਸਾਹਿਬ ਇੱਧਰੋਂ।
ਗੁਰਦੁਆਰਾ ਸਾਹਿਬ ਤਾਂ ਨਹੀਂ ਢਾਇਆ ਗਿਆ?
ਨਹੀਂ ਨਹੀਂ।
ਬੋਲੋ।
ਹਾਂਜੀ ਹਾਂਜੀ।
ਉੱਚੀ ਬੋਲੋ ਬਈ।
ਹਾਂਜੀ, ਉਹ ਪਰਲੀ ਸਾਈਡ ਹੈ ਜੀ, ਉਹੀ ਰਸਤਾ।
ਤੁਹਾਡਾ ਗੁਰਦੁਆਰਾ ਸਾਹਿਬ ਤੇ ਹਮਲਾ ਤਾਂ ਨਹੀਂ ਹੋਇਆ? ਇਸ ਪਾਸੇ ਹਮਲਾ ਤਾਂ ਨਹੀਂ ਹੋਇਆ?
ਨਹੀਂ, ਹਾਲ ਤੇ ਨਹੀਂ ਹੋਇਆ ਜੀ।
ਸ਼ੈੱਡ ਤੇ ਹਮਲਾ ਹੋਇਆ? ਲੰਗਰ ਹਾਲ?
ਨਹੀਂ, ਲੰਗਰ ਹਾਲ ਨਹੀਂ ਹੋਇਆ।
ਰਸੋਈ ਘਰ ਕਿੱਥੇ ਆ?
ਇਹ ਰਸੋਈ ਘਰ ਹੈ।
ਆਹ ਰਸੋਈ ਘਰ ਹੈ। ਇੱਥੇ ਹਮਲਾ ਤਾਂ ਨਹੀਂ ਹੋਇਆ? ਜੇਸੀਬੀ ਇੱਧਰ ਤਾਂ ਨਹੀਂ ਆਈ?
ਇੱਧਰ ਨਹੀਂ ਜੀ।
ਆ ਕੰਧਾਂ ਤੇ ਇਹ ਵੀ ਹੈਗੀ ਆ ਨਾ?
ਹਾਂਜੀ ਹਾਂਜੀ।
ਬੋਲੋ, ਦੱਸੋ ਜੀ, ਹਮਲਾ ਹੋਇਆ? ਯੈਸ ਔਰ ਨੋ?
ਨਹੀਂ, ਇੱਧਰ।
ਨਹੀਂ ਹੋਇਆ।
ਹਾਂਜੀ।
ਇਹ ਹੋ ਗਿਆ ਰਸੋਈ ਘਰ, ਤੁਹਾਡਾ ਬਾਥਰੂਮ ਆ ਆ ਗਿਆ, ਇਹ ਵੀ ਠੀਕ ਹੈ? ਹਾਂਜੀ। ਕਿਉਂ ਕੰਧਾਂ ਹੈ ਨਾ ਆਲੇ ਦੁਆਲੇ, ਮੈਂ ਚਾਰ ਦੀਵਾਰੀ ਚੈੱਕ ਕਰ ਰਿਹਾ ਕਿਉਂਕਿ ਲੋਕਾਂ 'ਚ ਹਵਾ ਇਹ ਗਈ ਵੀ ਚਾਰ ਦੀਵਾਰੀ ਢਾਤੀ ਗੁਰਦੁਆਰਾ ਸਾਹਿਬ ਦੀ, ਇਸ ਕਰਕੇ ਪੁੱਛ ਰਿਹਾ। ਇਹ ਵੀ ਠੀਕ ਹੈ ਚਾਰ ਦੀਵਾਰੀ ਬਾਥਰੂਮ ਵਾਲੇ ਪਾਸਿਓਂ ਹੈ? ਬੋਲੋ, ਉੱਚੀ ਬੋਲੋ ਬਈ।
ਹਾਂਜੀ ਹਾਂਜੀ।
ਤੁਗਲਕਾਬਾਦ ਕਾਗਜ਼ਾਂ ਦੀ ਲੜਾਈ ਹਾਰਿਆ।
ਠੀਕ ਹੈ ਜੀ।
ਸੜਕਾਂ ਤੇ ਰੌਲਾ ਪਾਉਂਦੇ ਰਹੇ।
ਹਾਂਜੀ।
ਤਾਂ ਕਾਗਜ਼ ਮੇਰੇ ਤੋਂ ਠੀਕ ਕਰਾ ਲਓ ਅੱਜ।
ਠੀਕ ਹੈ ਜੀ।
ਮੇਰੀ ਬੇਨਤੀ ਹੈ, ਉੱਚੀ ਦੇਣੀ ਯੈਸ ਨੋ ਬੋਲਿਓ। ਸ਼ੈੱਡ ਕਿਹੜਾ ਆ ਜਿਹੜਾ ਮੈਨੂੰ ਲਿਖਾਇਆ ਤੁਸੀਂ? ਉਹ ਵਾਲਾ। ਉਹਦੀ ਚਾਰ ਦੀਵਾਰੀ ਤੇ ਕੋਈ ਜੇਸੀਬੀ ਤਾਂ ਨਹੀਂ ਪ੍ਰਸ਼ਾਸਨ ਲੈ ਕੇ ਆਇਆ?
ਨਹੀਂ।
ਬਈ ਪ੍ਰਸ਼ਾਸਨ, ਅੱਜ ਮੈਂ ਬਹੁਤ ਸਖਤ ਮੂਡ 'ਚ ਆਇਆ ਐਸਡੀਐਮ ਸਾਹਿਬ, ਮੇਰੀ ਗੱਲ ਸੁਣ ਲਓ। ਅੱਜ ਜੇ ਮੈਨੂੰ ਪਤਾ ਲੱਗ ਗਿਆ ਗੁਰਦੁਆਰਾ ਸਾਹਿਬ ਦੀ ਜੇਸੀਬੀ ਤੁਸੀਂ ਢਾਈ ਆ, ਜਾਂ ਸਸਪੈਂਡ ਗੜੀ ਨੇ ਹੋਣਾ ਜਾਂ ਤੁਸੀਂ ਹੋਣਾ ਆ, ਜੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਹੱਥ ਲਾਇਆ ਗਿਆ। ਦੱਸੋ ਜੀ, ਸ਼ੈੱਡ ਨੂੰ ਵੀ ਕਿਸੇ ਨੇ ਜੇਸੀਬੀ ਲੈ ਕੇ ਆਇਆ? ਸ਼ੈੱਡ ਠੀਕ ਵਾ? ਇਹ ਚਾਰ ਦੀਵਾਰੀ ਨਹੀਂ ਹੋਈਆਂ ਇਹ?
ਨਹੀਂ ਭਾਈ, ਉਧਰਲੇ ਬੰਨੇ ਵਿੱਚ ਆਉਂਦੀ ਜੀ, ਪਰਲੇ ਬੰਨੇ।
ਆ ਜਿਹੜੀ ਇਹ ਖੁੰਝੇ ਤੇ ਖੜੇ ਆਪਾਂ ਉਧਰ ਨੂੰ ਚੱਲੇ ਆ। ਆ ਜੇ ਉਹ ਤੁਸੀਂ ਮੈਨੂੰ ਨਕਸ਼ਾ ਦਿੱਤਾ ਬਣਾ ਕੇ, ਮੈਂ ਉਧਰ ਨੂੰ ਵੱਧਦੇ ਨਹੀਂ ਜਾਣਾ।
ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਉਹ ਇੱਧਰ ਨੂੰ ਲੈ ਕੇ ਆਏ, ਮੈਂ ਤਾਂ ਉਧਰ ਨੂੰ ਤੁਰਿਆ ਸੀ।
ਚਲੋ ਕੋਈ ਨਹੀਂ, ਜੇ ਤਾਂ ਫੇਰ ਵੀ ਦੇਖਣਾ।
ਆ ਠੀਕ ਹੈ ਨਾ? ਹੁਣ ਆਪਾਂ ਇੰਨੀ ਗੱਲ ਛੱਡ ਦਈਏ।
ਹਾਂਜੀ, ਹਾਂਜੀ।
ਗੁਰਦੁਆਰਾ, ਰਸੋਈ ਘਰ, ਸ਼ੈੱਡ ਇਹ ਸੁਰੱਖਿਅਤ ਆ।
ਹਾਂਜੀ ਹਾਂਜੀ।
ਠੀਕ ਹੋ ਗਿਆ?
ਹਾਂਜੀ, ਠੀਕ ਹੈ।
ਚੱਲੀਏ ਅੱਗੇ।
ਸਰ, ਇੱਧਰ ਦੀ ਵਧੀਆ ਲੱਗੂਗਾ, ਪਤਾ ਲੱਗੂਗਾ। ਚੱਲ ਪੈਂਦੇ ਨਾਲ ਹੀ।
ਅੱਛਾ, ਰੁਕ ਰੁਕੋ ਵੀ, ਰੁਕੋ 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 ਰੁਕੋ। ਆ ਜਿਹੜੇ ਤੁਸੀਂ ਘਰ ਦਿਖਾ ਦੇ ਮੈਨੂੰ ਨਕਸ਼ੇ 'ਚ, ਇਹ ਸਾਰੀ ਠੀਕ ਹੈ ਨਾ? ਇੱਧਰ ਨੂੰ ਕੋਈ
ਆਹ ਚੱਲ ਪਈ ਇੱਥੋਂ, ਇਹ ਜਗ੍ਹਾ ਤੋਂ ਆ ਜੀ ਇਹ।
ਆਹ ਦਿਖਾ ਲਓ, ਦੋ ਮਿੰਟ ਦੋ ਮਿੰਟ ਦੋ ਮਿੰਟ।
ਇੱਥੇ ਸਰ ਬਿਹੀ ਹੈ ਇੱਦਾਂ।
ਗੁਰਦੁਆਰਾ ਹੁਣ ਰਹਿ ਗਿਆ ਪਰੇ। ਆਹ ਜਿਹੜਾ ਘਰ ਵਾ, ਇਹਨੂੰ ਮੈਂ ਫੜ ਲਵਾਂ।
ਆਹ ਘਰ ਇੱਥੇ ਦਾ ਘਰ ਆ ਗਿਆ ਜੀ ਆਹ ਵੀ।
ਠੀਕ ਹੈ, ਫੜਿਆ ਹੈ ਹਨਾ?
ਸਰ ਐਦਾਂ ਹੋਣਾ ਜੀ, ਇਹ ਐਦਾਂ ਹੋਣਾ ਜੀ ਹੁਣ।
ਹੁਣ ਏਦਾਂ ਹੋਣਾ।
ਆ ਗਈ ਵੀ ਇਹ ਫਰੰਟ ਤੇ ਆਹ ਘਰ ਮੋਗਾ ਇੱਥੇ ਇੱਥੇ ਆਹ ਪਾਰਕ ਵਾਲੀ ਜਗ੍ਹਾ ਕਹਿੰਦੇ ਆ।
ਆਹ ਜਿਹੜਾ ਪੋਰਸ਼ਨ ਹੈ, ਇਹਨਾਂ ਸਾਡਾ ਕੋਈ ਪ੍ਰੋਬਲਮ ਨਹੀਂ।
ਨਹੀਂ, ਇਹ ਘਰ ਵੱਖਰੇ।
ਠੀਕ ਹੋ ਗਿਆ ਜੀ।
ਆਹ ਗੇਟ ਹੈ ਜੀ।
ਆਹ ਜਗ੍ਹਾ ਵੀ ਦਿਖਾਇਓ ਮੈਨੂੰ ਹੁਣ, ਕਿਉਂਕਿ ਇਹਦਾ ਵੀ ਵਿੱਚ।
ਹਾਂਜੀ, ਆਹ ਆਹੀ।
ਵਾਹ ਜੀ ਵਾਹ ਜੀ ਵਾਹ, ਜਗ੍ਹਾ ਤਾਂ ਬਹੁਤ ਸੋਹਣੀ ਹੈ ਇਹ।
ਆਹ ਸਾਰੀ ਜਗ੍ਹਾ ਇਹ ਤੱਕ ਇਹ ਹੈ ਜੀ।
ਇਹ ਕਿੰਨੀ ਜਗ੍ਹਾ ਹੋਊਗੀ ਜੀ?
ਇਹ ਲਗਭਗ
ਦੋ ਕਨਾਲ ਪੰਜ ਮਰਲੇ ਕਿ ਤਿੰਨ ਕਨਾਲ ਪੰਜ ਮਰਲੇ?
ਮਰਲੇ ਜੀ, ਉਣੰਜਾ ਮਰਲੇ ਲਗਭਗ ਪੰਜ ਮੰਨ ਲਓ।
ਹੈਂ? ਦੋ ਕਨਾਲ ਨੌ ਮਰਲੇ।
ਹਾਂਜੀ, ਨੌ।
ਇਹ ਕਿੱਥੇ ਤੱਕ ਜਾਂਦੀ ਆ?
ਇਹ ਸਰ ਇੱਥੇ ਤੱਕ ਸੀ ਜਿੱਥੋਂ ਕਣਕ ਆਈ ਹੈ ਜੀ।
ਜਿਹੜਾ ਆਹ ਢਾਹ ਢਈਆ ਹੋਇਆ ਕੀ ਆ?
ਇਹ ਸਰ ਤੁਹਾਨੂੰ ਆਜੋ, ਤੁਹਾਨੂੰ ਇਹ
ਆ ਗਿਆ ਆ ਗਿਆ ਆ ਗਿਆ, ਉਦਾਂ ਹੋ ਗਿਆ।
ਇਹੀ ਕਮਿਊਨਿਟੀ ਹਾਲ ਜਿਹਾ ਮੋਰੇ ਪਾਰਕ।
ਹੁਣ ਆਪਣਾ ਸ- ਰੋਸ਼ਨ, ਗੁਰਦੁਆਰਾ ਸਾਹਿਬ ਠੀਕ ਵਾ, ਸ਼ੈੱਡ ਠੀਕ ਵਾ, ਆਹ ਠੀਕ ਆ, ਘਰਾਂ ਦੀ ਕੋਈ ਪ੍ਰੋਬਲਮ ਨਹੀਂ?
ਘਰ ਵੀ ਠੀਕ ਹੈ ਜੀ।
ਠੀਕ ਹੋ ਗਿਆ। ਆਹ ਪਾਰਕ ਦੀ ਇੰਨੀ ਜਗ੍ਹਾ ਤੇ ਕੋਈ ਪ੍ਰੋਬਲਮ ਨਹੀਂ?
ਇਹ 'ਚ ਵੀ ਹੈ ਨਹੀਂ ਜੀ, ਇਹ 'ਚ ਵੀ ਇਹ 'ਚ ਵੀ ਹੈ ਨਹੀਂ ਜੀ।
ਨਹੀਂ ਹੈਗੀ ਨਾ? ਠੀਕ ਹੋ ਗਿਆ। ਆਹ ਕਿਆ ਚੀਜ਼ ਵਾ?
ਇਹ ਸਰ ਬਾਬਾ ਸਾਹਿਬ ਪਿਛਲੇ ਅੰਬੇਡਕਰ ਭਵਨ ਬਣਿਆ ਜੀ।
ਉਧਰੋਂ ਦੇਖ ਕੇ ਨਾ ਤੈਨੂੰ ਆ ਜੀ।
ਤੁਹਾਡੀ ਬਾਜੀ ਆ ਜਾਓ ਜੀ।
ਉਧਰੋਂ ਦੇਖੋਗੇ ਆਹ ਸਾਡੇ ਨਕਸ਼ੇ ਦਾ।
ਮੋਰੇ ਜੀ ਉਹ ਕੀ
ਇੱਕ ਇਹ ਸਾਰਾ ਹੀ ਖਸਰਾ ਨੰਬਰ ਜਿਹੜਾ ਇੱਕੋ ਹੀ ਆ ਇਹ, ਉਹ ਲੱਖ ਖਸਰਾ।
ਦੇਖ ਲਓ ਬਸ, ਇਹਦਾ ਵੱਖਰਾ ਹੈ, ਹਾਂਜੀ, ਉਹ ਨੰਬਰ ਵੱਖਰਾ ਹੈ।
ਘਾਹ ਘੂ ਬਹੁਤ ਕੀਤਾ ਹੈ ਅੰਦਰ ਹੈ। ਬਵਾਜ ਨਹੀਂ ਆ ਚਾਹੀਦਾ ਮੈਨੂੰ ਹੈ। ਸਟੈਚੂ ਲੱਗਿਆ ਹੈ? ਅੱਛਾ,
ਇੱਕ ਮਿੰਟ ਜੀ, ਇੱਕ ਮਿੰਟ ਆਉਂਦੇ ਹਾਂ।
ਲਿਆਓ ਜੀ ਲਿਆਓ।
ਜੈ ਭੀਮ, ਜੈ ਭੀਮ।
ਚੱਕੋ ਜੀ। ਆਓ। ਨਹੀਂ ਤਾਂ ਇਹਨਾਂ ਨੇ ਪਤਾ ਨਹੀਂ ਕੀ ਕੀ ਹੋਣਾ।
ਇਹ ਜੀ ਸਾਰਾ ਭਵਨ ਹੈ ਜੀ।
ਇੱਥੇ ਮੋਰੇ ਸਟੇਜ ਹੈ ਜੀ ਇੱਥੇ।
ਸਾਹਮਣੇ ਸਟੇਜ ਹੈ।
ਇੱਥੇ ਪ੍ਰੋਗਰਾਮ ਹੁੰਦਾ ਹੈ।
ਇੱਕ ਹੋਰ ਜੀ।
ਕੋਈ ਪ੍ਰੋਗਰਾਮ ਤੇ
ਅੱਗੇ ਆ ਜਾਓ, ਜਗ੍ਹਾ ਹੋਰ ਦਿਖਾਉਣੀ ਤੁਹਾਨੂੰ।
ਆ ਜਾਓ ਸਰ ਜੀ, ਪਲੀਜ਼ ਆ ਜਾਓ, ਹੁਣ ਆਏ ਹੋ ਤੁਸੀਂ, ਹੁਣ ਨਾਲੇ ਦੇਖ ਲਓ।
ਹਾਂਜੀ, ਇਹ ਕਿੰਨੀ ਜਗ੍ਹਾ ਦੇ ਵਿੱਚ ਹੈ ਭਵਨ ਜੀ, ਅੰਬੇਡਕਰ ਭਵਨ?
ਦੱਸੋ ਭਾਜੀ।
ਕੀਤੀ ਨਹੀਂ ਸਰ, ਇਹਦੀ ਪ੍ਰੋਪਰ ਨਹੀਂ ਜਾਣਕਾਰੀ ਹੈਗੀ ਜੀ ਇਹਦੀ।
ਕਿੰਨੀ ਜਗ੍ਹਾ?
ਵੀਹ ਕਨਾਲ ਦੇ
ਨਹੀਂ ਨਹੀਂ, ਘੱਟੋ ਘੱਟ ਤਿੰਨ ਕਨਾਲਾਂ ਦੇ ਉੱਪਰ ਹੋਣੀ ਆ।
ਚਾਰ ਕਨਾਲ ਤੋਂ ਜ਼ਿਆਦਾ ਹੈ ਜੀ।
ਚਾਰ ਕਨਾਲਾਂ ਹੈ।
ਤਿੰਨ ਚਾਰ ਕਨਾਲ।
ਆ ਵੀ ਕਮਿਊਨਿਟੀ ਹਾਲ ਹੈ?
ਹਾਂਜੀ ਹਾਂਜੀ।
ਅੰਬੇ
ਅੰਬੇਡਕਰ ਭਵਨ ਦੇ
ਇੱਥੇ ਜੀ ਆਂਗਣਵਾੜੀ ਵਿੱਚ ਬਹਿੰਦੇ ਆ ਜੀ।
ਹਾਂਜੀ।
ਇਹ ਚੰਗਨਵਾੜੀ।
ਇਹ ਲਾਇਬ੍ਰੇਰੀ ਸਾਰਾ ਭਵਨ ਹੈ ਜੀ।
ਮਿੰਟ ਭਾਜੀ, ਇੱਧਰ ਆਓ ਜੀ। ਆਂਗਣਵਾੜੀ ਸੈਂਟਰ ਵਿੱਚ ਜਾਣ ਕੇ ਸਾਡਾ ਉਦਾਂ ਹੀ ਉਹ ਚਾਰ ਨੰਬਰ ਸੈਂਟਰ ਹੈਗਾ ਜਿਹੜਾ।
ਇੱਥੇ ਇੱਥੇ ਸਾਡੇ ਕੋਲ ਜਗ੍ਹਾ ਪਈ ਆ ਇਹ।
ਇਹਦੇ ਵਿੱਚ ਆਂਗਣਵਾੜੀ ਬਣਾਉਣਾ ਚਾਹੁੰਦੇ ਆ, ਉਹ ਵਿਚਾਰੀ ਐਪਲੀਕੇਸ਼ਨ ਦੇਈ ਜਾਂਦੀ ਹੈ।
ਹਾਂਜੀ, ਤਿੰਨ ਚਾਰ ਕਨਾਲ ਜਗ੍ਹਾ ਪਿੱਛੇ ਤੱਕ ਪਈ ਆ, ਤਿੰਨ ਚਾਰ ਘਰਾਂ ਨੇ ਕਬਜ਼ਾ ਕੀਤਾ ਵੈਸੇ।
ਚਲੋ ਇਹ ਛੱਡੀਏ, ਮੁੱਦੇ ਵਾਲੀ ਗੱਲ ਤੇ ਆਓ।
ਹਾਂਜੀ, ਇੱਥੇ ਆਂਗਣਵਾੜੀ
ਇਹ ਸਾਰੇ ਪਿੰਡਾਂ 'ਚ ਇਦਾਂ ਆ, ਕੁਝ ਪ੍ਰੇਮ ਭਾਈਚਾਰਾ ਵੀ ਰੱਖਣਾ ਹੁੰਦਾ ਹੈ।
ਆਪਾਂ ਭਾਈਚਾਰਾ ਰੱਖਦੇ ਹਾਂ ਜੀ ਸਾਰਿਆਂ ਦੀ ਬਣਦੀ ਵੀ ਸਾਂਝੀ। ਭਾਈਚਾਰੇ ਕਰਕੇ ਸਾਂਝੀ ਚੀਜ਼ ਬਣਾ ਰਹੇ ਹਾਂ।
ਹੁਣ ਤੁਹਾਡਾ ਦੋ ਬਿੰਦੂ ਰਹਿ ਗਏ ਦੇਖਣੇ ਵਾਲੇ, ਠੀਕ ਹੈ ਜੀ?
ਜਿੱਦਾਂ ਉਹਨਾਂ ਨੂੰ ਅਸੀਂ ਸਹਿਮਤੀ ਦੇ ਨਾਲ ਪਰਲੇ ਪਾਸੇ ਜਗ੍ਹਾ ਦਿੱਤੀ ਗਈ ਆ ਤੇ ਇਹ ਚੱਕਿਆ ਗਿਆ ਜੀ ਇੱਥੋਂ ਸਾਰਾ।
ਹਾਂ, ਉਹ ਸਭ ਪਰੇ ਚੱਲੋ। ਹੂੰ, ਇੱਧਰੋਂ ਚੱਲੀਏ, ਚਲੋ।
ਤੇ ਉਧਰਲੇ ਪਾਸੇ ਵੀ ਇੱਧਰ ਇੱਧਰ ਜਾ ਜੀ।
ਹੂੰ,
ਅੱਗੇ ਜੀ ਇੱਦਾਂ ਹੀ ਪਾਥੀਆਂ ਪੱਥਰ ਨੂੰ ਜਗ੍ਹਾ ਦਿੱਤੀ ਸੀ ਸਾਡੇ ਸਰਪੰਚ ਸਾਹਿਬ ਸੀ ਸਾਬਕਾ, ਇਹ ਹਾਂਜੀ ਕਰਮਾ ਸਿੰਘ, ਉਹਨਾਂ ਨੇ ਦਿੱਤੇ ਹੋ ਸੀਗੇ ਇੱਦਾਂ ਪਾਥੀਆਂ ਪੱਥਰ ਨੂੰ।
ਹਾਂ,
ਤੇ ਉਹ ਆਹ ਦੇ ਆਹ ਦੇ ਇੱਦਾਂ ਜੀ ਮੂਹਰੇ ਤੁਰੀ ਜਾਂਦੀ ਆ, ਉਹ ਧੌਰ ਤੱਕ
ਇਹ ਹੁਣ ਪਾਥੀਆਂ ਵਾਲੀ ਜਗ੍ਹਾ ਕਿੱਥੇ ਗਈ ਹੈ?
ਸਰ ਇੱਥੇ ਤੌਰ ਤੱਕ ਸੀਗਾ ਪਹਿਲਾਂ ਤਾਂ ਕਬਜ਼ਾ ਸਾਰਾ ਤੌਰ ਤੱਕ ਨਹੀਂ ਸੀਗਾ
ਜਾਂਦੀ
ਹੁਣ
ਲੋਕਾਂ ਦਾ।
ਉਹ ਸਾਹਮਣੇ।
ਪਾਥੀਆਂ ਤਾਂ ਹੁਣ ਪਸ਼ੂ ਘਟੇ ਗਏ ਆ।
ਹਾਂਜੀ, ਗਰਾਊਂਡ ਸਾਰੀ ਕਵਰ ਦੀ। ਆਹ ਦੇਖੋ ਇੱਦਾਂ ਇਹਨਾਂ ਨੇ ਜੋ ਇਹ ਨੀਆਂ ਸੀਗੀਆਂ ਜੀ, ਇਹਨਾਂ ਨੇ ਆਪੇ ਕੱਢ ਲਈਆਂ,
ਆਹ ਕੀ ਆ ਇੱਥੇ? ਦੱਸੋ ਨਕਸ਼ੇ 'ਚ। ਪਟਵਾਰੀ ਸਾਹਿਬ ਨੂੰ ਆਵਾਜ਼ ਮਾਰੋ, ਕਿੱਥੇ ਆ? ਆਹ ਸਮਝਾਓ ਮੈਨੂੰ, ਆਹ ਨੀਆਂ ਕਿਹੜੀਆਂ ਆ?
ਇਹ ਪਰਿਵਾਰਾਂ ਨੇ ਨੀਆਂ ਪਾਈਆਂ ਸੀ।
ਇੱਧਰ ਆਓ ਮੇਰੇ ਕੋਲ।
ਇਹ ਜੀ
ਮੈਨੂੰ ਇਹਨਾਂ ਨੂੰ ਸਰਪੰਚ ਹੀ ਸੁਣ ਲੈਣ ਤੋਂ ਸ਼ਿਕਾਇਤ ਕਰਤਾ ਜਿਹੜੇ ਆ।
ਅੱਛਾ ਜੀ।
ਇਹ ਮਤਾ ਦੇ ਵਿੱਚ ਜੀ ਸਾਰਾ ਹੀ ਆਪ।
ਆਹ ਦੱਸੋ ਮੈਨੂੰ ਇੱਥੇ ਹੁਣ ਨਾ, ਆਹ ਤਾਂ ਪੜ੍ਹੇ ਲਏ ਮੈਂ ਕਾਗਜ਼ ਸਾਰੇ।
ਹਾਂਜੀ ਹਾਂਜੀ ਹਾਂਜੀ।
ਆਹ ਜਿਹੜੀ ਨੇ ਪੱਟੀ ਉਹ ਇਹ ਕਿਹੜੀ ਹੈ? ਇੱਥੇ ਬਿੰਦੂ ਕਿਹੜਾ
ਇਹ ਸਾਰੀ ਜੀ ਆਪਣੇ ਇਹਨਾਂ ਕਮਿਊਨਿਟੀ ਹਾਲੇ ਵੀ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਜੀ, ਇਹ ਇੱਥੇ ਨਿੱਜੀ ਪਾਈਆਂ ਸੀਗਾ ਜੀ ਇਹਨਾਂ ਘਰਾਂ।
ਇੱਥੇ ਦੱਸ ਮੈਨੂੰ ਜਿਹੜਾ ਬਣਾ ਕੇ ਆਏ। ਇੱਥੇ ਕਿੱਥੇ ਆਹ ਤਾਂ ਹੈਗੀ ਉਹ ਸ਼ੈੱਡ,
ਸਰ ਨਿੱਜੀ ਸੀਗੀਆਂ, ਆਪਾਂ ਇਹ ਵਿਵਾਦ 'ਚ ਨਹੀਂ ਪੈਣਾ ਸਰ।
ਹਾਂਜੀ ਹਾਂਜੀ
ਜੇਸੀਬੀ ਇੱਥੇ ਆਈ ਆ, ਸੌ ਮੀਟਰ ਇੱਧਰ ਆਈ ਆ।
ਹਾਂਜੀ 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 ਹਾਂਜੀ।
ਆਹ ਜਿਹੜੀ ਆਹ ਜਿਹੜੀ ਆਹ ਜਿਹੜੀ ਜੀ ਨੇ ਪੱਟੀ ਉਹ ਇਹ ਦਿਖਾ ਲਓ ਕਿੱਥੇ ਇੱਥੇ ਚ ਆਪਾਂ ਕਿੱਦਾਂ ਸਮਝਾਂ ਮੈਂ?
ਇਹ ਚ ਨਹੀਂ ਭਾਜੀ, ਇਹ ਧੱਕੇ ਨਾਲ ਪਾਈ ਸੀ
ਸਰ ਜੀ
ਇਹ ਤੱਕ ਨਾ ਇਹ ਉੱਦਾਂ ਹੀ ਪਾਈ ਹੋਈ ਸੀ ਜੀ ਵੈਸੇ ਹੀ।
ਇੱਕ ਘਰ ਨੇ।
ਸਰ ਇਹ ਇਹ ਸਰ ਵਿਵਾਦ ਤੋਂ ਬਾਹਰ ਵਾਲੀ ਗੱਲ, ਆਪਾਂ ਅੱਗੇ ਚੱਲੀਏ। ਇੱਥੇ ਟੂ ਦਾ ਪੁਆਇੰਟ ਜਿਹੜਾ ਆਪਣਾ ਹੈਗਾ
ਨਹੀਂ, ਸੱਤ ਘਰ ਸੀਗੇ ਇੱਥੇ।
ਇਹਦਾ ਰੌਲਾ ਨਹੀਂ ਹੈਗਾ।
ਨਾਲੇ ਇਹ ਵੀ ਆਪਾਂ ਢਾਈਆਂ ਜੀ,
ਹੈਗਾ ਜੀ, ਹੈਗਾ ਜੀ ਸਰ, ਹੈਗਾ ਸੱਤ ਘਰ ਸੀ
ਹਾਂ
ਇਹ ਵੀ ਨਾਲੇ ਢਾਈਆਂ ਜੀ।
ਇੱਥੇ। ਇੱਥੇ ਜੀ ਸੱਤ ਘਰ ਸੀਗੇ। ਇੱਥੋਂ ਅਸੀਂ ਇੱਧਰੋਂ ਜੇਸੀਬੀ ਆਈ ਆ, ਇੱਥੋਂ ਸਾਫ਼ ਕਰਦੇ ਅਸੀਂ ਅੱਗੇ ਨੂੰ ਵਧੇ ਆ ਜੀ।
ਹਾਂ,
ਹਾਂਜੀ,
ਇਹ ਘਰ ਵਾਲੇ ਕਹਿੰਦੇ ਅਸੀਂ ਇੱਟਾਂ ਕੱਢ ਲੈਣੇ, ਆਹ ਇੱਟਾਂ ਪਈਆਂ ਜੀ ਸਾਰੀਆਂ ਕੱਢੀਆਂ ਇਹਨਾਂ ਨੇ ਆਪਣੇ ਸਹਿਮਤੀ ਨਾਲ,
ਇਹਨੇ ਇੱਟਾਂ ਕੱਢ ਲਈਆਂ ਆਪਣੀ ਸਹਿਮਤੀ ਨਾਲ ਕੱਢ ਲਈਆਂ ਜੀ। ਇਹ ਨਿੱਜੀ ਸੀ, ਮਤਲਬ ਨਿੱਜੀ
ਠੀਕ ਹੋ।
ਸੱਤਾਂ ਘਰਾਂ ਨੇ ਕੱਢ ਲਈਆਂ ਜੀ।
ਸਹਿਮਤੀ ਨਾਲ ਕੱਢ ਲਈਆਂ ਜੀ।
ਹਾਂ,
ਨਿੱਜੀ ਸੀ ਇਹ।
ਹਾਂਜੀ
ਇਹ ਜਗ੍ਹਾ ਆ ਗਈ, ਆਪਾਂ ਆ ਪਾਰਕ 'ਚ ਬੜੇ ਆ, ਫਿਰ ਤਾਂ ਉਹ ਆਹ ਜਗ੍ਹਾ ਹੋ ਗਈ ਨਾ,
ਹਾਂਜੀ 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 ਹਾਂਜੀ
ਹਾਂਜੀ, ਪਾਰਕ ਵਾਲੀ।
ਪਾਰਕ ਵਾਲੀ ਹੋ ਗਈ ਜੀ।
ਇਦਾਂ ਹੀ ਆ ਨਾ?
ਹਾਂਜੀ ਹਾਂਜੀ
ਆਹ ਨਹੀਂ, ਇਹਦਾ ਮਤਲਬ ਇੱਥੇ ਕਹੂਗੀ, ਇਦਾਂ ਹੀ ਆ ਨਾ?
ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ, ਆਹੀ ਹੈ।
ਅੱਧ 'ਚ ਹੋਊਗੀ।
ਹਾਂ ਹਾਂਜੀ।
ਆ ਵੀਹ ਕੁ ਫੁੱਟ ਹੈਗਾ। ਹਾਂਜੀ, ਵੀਹ ਪੱਚੀ ਫੁੱਟ।
ਚਲੋ, ਇਹ ਇਹਦਾ ਕੋਈ ਰੌਲਾ ਨਹੀਂ।
ਇਹ ਕਹਿੰਦੇ ਸੀਗੇ ਜੇ ਇਹ ਰੌਲਾ ਜੀ ਇਹਦੇ ਸੀ, ਉਹ ਕਹਿੰਦੇ ਵੀ ਜੇ ਉਹਨਾਂ ਨੂੰ ਜਗ੍ਹਾ ਦੇਣੀ, ਸਾਨੂੰ ਇੱਥੇ ਜੋਗੀ ਪੀਰ ਲਈ ਇੰਨੀ ਜਗ੍ਹਾ ਮਿਲੀ।
ਅੱਗੇ ਸਰ ਉਹਨਾਂ ਕੋਲ ਡੇਢ ਕਨਾਲ ਹੈਗੀ ਆ, ਉਹਨਾਂ ਨੇ
ਉਹਨਾਂ ਨੇ ਜਿੱਦਾਂ ਬਗਲੀ ਉਹਨਾਂ ਨੇ
ਜੋਗੀ ਪੀਰ ਦੀ ਕਿੱਥੇ ਜਗ੍ਹਾ ਬਣੀ ਉਹ?
ਉਹ ਇੱਥੇ ਆਹ ਉਹਨਾਂ ਨੇ ਬਗਲਿਆ ਸੀ। ਤੇ ਜਦੋਂ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਗੁਰਦੁਆਰੇ ਵਾਲੇ ਵੀ ਨਹੀਂ ਕਰਦੇ, ਤੁਸੀਂ ਵੀ
ਅੱਛਾ, ਬਗਲੇ
ਨਿੱਜੀ ਆ ਸਰ, ਨਿੱਜੀ ਇੱਕ ਪਰਿਵਾਰ ਨੇ
ਨਾ ਕਰੋ, ਉਹ ਕਹਿੰਦੇ ਅਸੀਂ ਨਹੀਂ ਕਹਿੰਦੇ। ਅਸੀਂ ਉਹ ਕਹਿੰਦੇ
ਆਹ ਕੀ ਆ?
ਆਹ ਕੰਧ ਢਾਈ ਹੈ ਜੀ ਨਹੀਂ
ਇਹ ਕੰਧ
ਕਮਿਊਨਿਟੀ ਹਾਲ ਵਾਲੀ ਹੈ
ਇਹ ਕੰਧ
ਜੀ ਪਾਈ ਸੀਗੀ।
ਇਹ ਗੇਟ ਲੱਗਾ ਸੀ ਭਾਜੀ।
ਕੰਧਾਂ ਚਾਰ ਸਾਲ ਤੋਂ ਪਈਆਂ ਢਾਈਆਂ ਜੀ ਨਹੀਂ।
ਇਹਦਾ ਮਤਲਬ ਇਹ ਆ ਸ਼ੈੱਡ ਨੂੰ ਸਿੱਧੀ ਗੱਲ ਵਾ ਹਨਾ?
ਪੰਜ ਸਾਲ ਹੋ ਗਏ ਜੀ, ਉਹ ਪੰਜ
ਹਾਂਜੀ ਹਾਂਜੀ ਹਾਂਜੀ
ਇਹਦਾ ਮਤਲਬ ਆਹ ਕੰਧ ਵਾ।
ਹਾਂਜੀ ਹਾਂਜੀ।
ਆਹ ਧੁਰ ਤੱਕ ਜੀ, ਬਾਬਾ ਸਾਹਿਬ ਤੱਕ ਜੀ।
ਦੋ ਮਿੰਟ ਦੇਖ ਲਾਂ ਜੀ ਮਾੜਾ ਜਿਹਾ,
ਹਾਂ, ਸਿੱਧੀ ਅੰਬੇਡਕਰ ਭਵਨ।
ਦੇਖ ਲਓ ਸਰ।
ਥੋੜੀ ਜਿਹੀ ਰੱਛੇ ਬਹੁਤ ਪਾਤਾ ਜੀ।
ਅੱਛਾ ਹੀ ਤਾਂ ਨਹੀਂ ਆਪਾਂ, ਤੁਸੀਂ ਸਾਨੂੰ ਚਾਰ ਪੰਜ ਮੈਂਬਰ ਸੱਦੇ ਸੀ ਤਾਂ ਉਹੀ ਆ।
ਸਰ ਦੇਖੋ ਜੀ,
ਪਿੱਛੇ ਆਓ ਮੇਰੇ ਸਾਰੇ, ਪਿੱਛੇ ਆ ਜਾਓ ਭਾਈ ਸਾਰੇ, ਮੇਰੇ ਪਿੱਛੇ ਆਓ ਸਾਰੇ।
ਇੱਧਰ ਆ ਰੋਸ਼ਨ।
ਸਪਾ- ਪਟਵਾਰੀ ਸਾਹਿਬ ਕਿੱਥੇ ਗਏ?
ਹਾਂਜੀ ਹਾਂਜੀ।
ਆ ਜਿਹੜੀ ਤੁਸੀਂ ਮੈਨੂੰ ਨਕਸ਼ਾ ਬਣਾ ਕੇ ਦਿੱਤਾ, ਇਹ ਸ਼- ਪਟਵਾ ਇਹ
ਆਹ ਸ਼ੈੱਡ ਹੈ ਜੋ ਪਰ ਸ਼ੈੱਡ ਤੋਂ ਅੱਗੇ।
ਆਹ ਕੰਧ ਆ ਗਈ ਸਿੱਧੀ।
ਹਾਂਜੀ।
ਇਹ ਜਿਹੜੀ ਨੇ ਪੱਟੀ ਗਈ ਕਮਿਊਨਿਟੀ ਹਾਲ ਲਈ, ਹੁਣ ਹੁਣ ਮਾਮਲਾ ਬ- ਆਪਾਂ ਕਮਿਊਨਿਟੀ ਹਾਲ ਦਾ ਰਹਿ ਗਿਆ।
ਹਾਂਜੀ, ਕਮਿਊਨਿਟੀ ਹਾਲ।
ਗੁਰਦੁਆਰਾ ਸਾਹਿਬ ਦਾ ਕੋਈ ਰੌਲਾ ਨਹੀਂ, ਲੰਗਰ ਦਾ ਕੋਈ ਰੌਲਾ ਨਹੀਂ, ਸ਼ੈੱਡ ਦਾ ਕੋਈ ਰੌਲਾ ਨਹੀਂ, ਉਹਦਾ ਕੋਈ ਰੌਲਾ ਨਹੀਂ। ਇਹੀ ਆ ਨਾ ਜੀ, ਇਹੀ ਗੱਲ ਹੈ। ਰੋਸ਼ ਤੁਸੀਂ ਸ਼ਿਕਾਇਤ ਕੀਤੀ ਨਾ ਦਸਤਖਤ ਨਾਲ ਦੋ ਤਰੀਕ ਨੂੰ। ਹੁਣ ਆਪਾਂ ਖੜੇ ਆ ਕਮਿਊਨਿਟੀ ਹਾਲ 'ਚ ਜਿੱਥੇ ਜੇਸੀਬੀ ਆਈ ਆ।
ਹਾਂਜੀ।
ਇਹਦਾ ਮਤਲਬ ਇਹ ਆ ਵੀ ਜਿੰਨਾ ਇਹ ਪ੍ਰਚਾਰ ਬਾਹਰ ਚੱਲਦਾ, ਗੁਰਦੁਆਰਾ ਸਾਹਿਬ ਤੇ ਹਮਲਾ ਕਰਤਾ, ਗੁਰੂਦਾਸ ਗੁਰਦੁਆਰਾ ਸਾਹਿਬ, ਇਹ ਸਭ ਝੂਠ ਤੰਤਰ ਹੈ, ਸਿਰਫ ਕਮਿਊਨਿਟੀ ਹਾਲ ਦਾ ਰੌਲਾ।
ਇਦਾਂ ਨਹੀਂ, ਜਦ ਆਪਣੀ ਕੰਧ ਸਾਡੀ ਇੱਕੋ ਪਈਓ ਆ ਗੁਰਦੁਆਰਾ ਸਾਹਿਬ ਤੇ
ਗੁਰਦੁਆਰਾ ਸਾਹਿਬ ਵਿੱਚੋਂ ਇੱਕ ਹੋਇਆ।
ਇੱਕ ਨਾ ਦੱਸੋ, ਇੱਕ ਨਾ ਸਮਝਾਓ।
ਹਾਂਜੀ ਸਰ, ਜਿਹੜੀ ਦੇਖੋ, ਜਿਹੜੀ ਤੁਸੀਂ ਆਹ ਕੰਧ ਇੱਥੇ ਤੱਕ ਆਈਓ ਸਾਡੀ, ਆਹ ਵਿੱਚ ਤੇ ਹੈ ਨਹੀਂ ਢਾਈਓ ਚਾਰ ਸਾਲ।
ਆਹ ਵਾਲੀ। ਆਹ ਕਿੱਥੋਂ ਸ਼ੁਰੂ ਹੋਈ?
ਆਹ ਤੋਂ ਨਾਲੇ ਹੀ ਪਰ ਬਰਾਬਰ ਆ ਰਹੀ ਹੈ।
ਦੇਖ ਲਾ ਲਵਾਂ, ਦੇਖ ਲਾ ਮਾੜਾ ਜਿਹਾ।
ਨਾਲੋਂ ਜੁਆਇੰਟ ਕੰਧਾਂ ਜੀ।
ਦੇਖ ਲਓ ਜੁਆਇੰਟ।
ਇੱਧਰੋਂ ਦੇਖਦੇ ਆਈਏ ਤਾਂ ਜੋ ਆਪਾਂ ਉੱਧਰ ਹੀ ਫਿਰ ਨਾਲੇ ਪਬਲਿਕ ਬਹਿ ਜਾਂਗੇ ਜਾ ਕੇ।
ਚਾਰ ਸਾਲ ਪਹਿਲਾਂ ਬਣੀ ਹੋਈ ਹੈ।
ਆਹ ਵਾਲੀਆਂ ਆਹ ਕੰਧਾਂ ਕਰਦੀਆਂ ਪਈਆਂ ਆ।
ਚਾਰ ਮਹੀਨੇ ਪਹਿਲਾਂ ਜੀ।
ਰੁਕੋ, ਹੌਲੀ ਬੇ, ਹੌਲੀ ਹੌਲੀ।
ਹਾਂਜੀ ਹਾਂਜੀ।
ਇਹ ਭਾਈ ਐਤਕੀ ਇਹ ਇੱਧਰ ਮੰਨ ਲਓ ਛੇ ਸੱਤ ਵਾਰ ਲਾ ਕੇ ਕਾਲਮ ਖੜੇ ਸੀਗੇ ਸਾਰੇ ਇਹਦੇ।
ਓਏ ਹੈਲੋ।
ਰੁਕ ਜਾ, ਰੁਕ ਜਾ।
ਓ ਹੈਲੋ, who are you? ਤੁਸੀਂ ਕੌਣ ਆ ਬਈ? ਹੈ ਪੰਚਾਇਤ ਮੈਂਬਰ ਵਾਲੀ ਗੱਲ ਕਰੋ।
ਮੈਂਬਰ ਪੰਚਾਇਤ ਜੀ। ਹਾਂਜੀ।
ਮੇਰੇ ਸਾਹਮਣੇ ਨਹੀਂ ਰੌਲਾ ਪਾਉਣਾ।
ਵੀਡੀਓ ਹੈਗੀਆਂ ਬੇਜੰਟ।
ਇੱਕ ਮਿੰਟ ਯਾਰ, ਕੋਈ ਨਹੀਂ।
ਸਰ ਜੀ, ਇਹ ਨਾ ਚਾਰ ਸਾਲ ਪਹਿਲਾਂ, ਜੋ ਸੱਚ ਤੁਹਾਨੂੰ ਦੱਸਣਾ ਆਪਾਂ, ਸੱਚ ਤੋਂ ਨਹੀਂ, ਚਾਰ ਸਾਲ ਪਹਿਲਾਂ ਨੀਆਂ ਭਰੀਆਂ ਸੀ, ਉਹ ਪੂਰੀ ਕੰਧ ਬਣੀ ਹੋਈ ਪਿੱਛੇ ਛੇ ਫੁੱਟ, ਪੰਜ ਛੇ ਫੁੱਟ ਉਹਦੀ ਢਾਈਓ, ਦੇਖੋ ਤੁਹਾਨੂੰ।
ਬਈ ਮੈਨੂੰ ਥੋੜਾ ਪਲੀਜ਼ ਮੇਰੇ ਪਿੱਛੇ ਆ ਜਾਓ ਸਾਰੇ ਯਾਰ, ਦੇਖਦਾ ਰਹੇ, ਮੈਨੂੰ ਕੋਈ ਦੇਖਦਾ ਰਿਹਾ ਹੀ ਨਹੀਂ।
ਜੋ ਸੱਚ ਹੈ ਉਹ ਦੱਸਣਾ ਚਾਹੀਦਾ, ਕਿਉਂਕਿ ਕੱਲ ਨੂੰ ਫੇਰ ਹਰ ਜਗ੍ਹਾ ਸੀ ਜਦੋਂ ਹੁਣ ਆਹ ਅਪ੍ਰੈਲ ਚ ਰੌਲਾ ਪਿਆ।
ਹੈ ਮੈਂ ਪੰਜ ਪੰਜ ਬੰਦੇ ਮੰਗਾਏ ਸੀਗੇ। ਬਈ ਮੇਰੀ ਬੇਨਤੀ ਤੁਹਾਡੇ ਅੱਗੇ ਪਲੀਜ਼, ਉਹ ਨਹੀਂ ਹੈਗੀ, ਆਹ ਢਈਓ ਆ।
ਨਹੀਂ, ਜਿਹੜੀ ਢਾਈਓ ਆ, ਇਹ ਚਾਰ ਹਾਂਜੀ ਸਰ, ਇਹ ਦੋ ਹਜ਼ਾਰ ਇੱਕੀ ਚ ਪਾਈ ਸੀ ਅਸੀਂ।
ਇਹਦਾ ਮਤਲਬ ਆਹ ਹੋ ਗਈ ਇਹ। ਇਹ ਸ਼ੈੱਡ ਨਾਲ ਲੱਗਦੀ ਜਾ ਕੇ।
ਹਾਂਜੀ, ਧੁਰ ਤੱਕ, ਹਾਂਜੀ, ਬਾਬਾ ਸਾਹਿਬ।
ਠੀਕ ਹੋ ਗਿਆ, ਇਹ ਸ਼ੈੱਡ ਨਾਲ ਲੱਗਦੀ ਨਾ। ਇਹ ਕੰਧ ਕਦੋਂ ਬਣੀ ਹੈ?
ਇਹ ਦੋ ਹਜ਼ਾਰ ਇੱਕੀ ਚ ਸਾਡੇ ਅਸੀਂ ਪੰਚਾਇਤ ਉਦੋਂ ਸਾਡੀ ਸੀਗੀ ਪੰਚਾਇਤ ਜੀ।
ਕਿੱਥੇ ਤੱਕ ਬਣੀ ਹੈ?
ਇਹ ਅ, ਬਾਬਾ ਸਾਹਿਬ ਤੋਂ ਲੈ ਕੇ ਸ਼ੈੱਡ ਤੱਕ।
ਸਾਰੀ ਬਣੀ ਹੈ ਇਹ।
ਹਾਂ, ਧੁਰ ਤੱਕ ਬਣੀ ਹੋਈ।
ਆਹ ਕੰਧ ਫਿਰ ਉਦੋਂ ਢਾਲੀ ਸੀ।
ਉਹ ਯਾਰ ਇੱਕ ਮਿੰਟ ਨਾ ਬੋਲ।
ਇੱਕ ਇਹਨੂੰ ਬੋਲਣ ਦੋ। ਅੱਛਾ ਜੀ, ਜਿਹੜੀ ਆਹ ਕੰਧ ਵਾ।
ਹੁਣ ਸਰ, ਹੁਣ ਆਹ ਦੇਖੋ, ਆਹ ਜਿਹੜੀ ਸ਼ੈੱਡ ਦੀ ਇੱਧਰਲੀ ਕੰਧ ਦੇ ਅੰਦਰਲੀ ਇਹ।
ਆਹ ਵਾਲੀ?
ਹਾਂ, ਇਹ ਐਸ ਇਹ- ਇੱਥੋਂ ਲੈ ਕੇ ਆਹ ਮੁੱਕ ਤੱਕ ਆ ਕਿੱਥੇ ਗੇਟ ਲੱਗਾ।
ਇੱਥੇ ਤੋਂ ਲਿਆ।
ਹਾਂ, ਆਹ ਜੀ, ਆਹ ਇੱਥੇ ਤੱਕ।
ਇੱਥੇ ਤੱਕ।
ਹਾਂਜੀ, ਇਹ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਵੀ ਬਣੀ ਆ, ਅੱਜ ਤੋਂ ਚਾਰ ਸਾਲ ਪਹਿਲਾਂ ਬਣੀ ਸੀ।
ਚਾਰ ਸਾਲ ਦਾ ਮਤਲਬ ਵੀਹ ਸੌ ਇੱਕੀ ਹੋਈ।
ਹਾਂਜੀ ਸਰ, ਹੁਣ ਦੂਜੀ ਗੱਲ ਨੋਟ ਕਰ ਲਓ।
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਹਾਂਜੀ।
ਆਹ ਜਿਹੜੀ ਕੰਧ ਵਾ।
ਇਹ ਹਾਂਜੀ, ਇਹ ਚਾਰ ਸਾਲ ਪਹਿਲਾਂ ਢਾਈ ਸੀ ਗੁਰਦੁਆਰਾ ਸਾਹਿਬ ਦੀ, ਜਦੋਂ ਇੱਧਰ ਰਲਾਇਆ ਜਗ੍ਹਾ ਵਿੱਚ ਇਹ ਗੁਰਦੁਆਰਾ।
ਇੱਕ ਹੋ ਗਈ ਜਾਨੀ ਬੱਚੇ।
ਇੱਕ ਹੌਲੀ ਹੌਲੀ ਰੋਸ਼ਨ ਹੋ।
ਕਿਹਨੇ ਢਾਈ ਸੀ?
ਅਸੀਂ ਅਸੀਂ ਸੱਚ ਸੱਚੇ ਰਹਿਣਾ।
ਉਹ ਨਹੀਂ ਕੋਈ ਰੌਲਾ।
ਦੋ ਹਜ਼ਾਰ ਇੱਕੀ ਚ ਢਾਈ।
ਹਾਂਜੀ ਸਰ, ਦੋ ਹਜ਼ਾਰ ਇੱਕੀ ਢਾਈ ਸੀਗੀ।
ਚੱਕਰ ਹੀ ਨਹੀਂ।
ਇਹ ਆਪਾਂ ਸ਼ੈੱਡ ਦੇ ਨਾਲ, ਇਹਦੇ ਨਾਲ, ਜਗ੍ਹਾ ਨਾਲ
ਇਹ ਰਲਾ ਲਈ ਜਗ੍ਹਾ ਜੀ ਅੱਗੇ ਵਿੱਚ।
ਠੀਕ ਹੋ ਗਿਆ ਜੀ, ਅੱਗੇ ਵੱਲੋਂ।
ਜਦੋਂ ਆਹ ਕੰਧ ਇੱਥੇ ਤੱਕ ਪਈ ਹੋਈ ਸੀ, ਇੱਥੇ ਜਦੋਂ ਆਹ ਜਦੋਂ ਕੰਧ ਪਾਉਣ ਲੱਗੇ ਆਹ ਵਾਲੀ ਥੱਲੇ ਇਹ- ਇਹ ਦੋ ਦੋ ਫੁੱਟ ਨਿਕਲੇ ਹੀ ਨਹੀਂ ਆ ਥੱਲੇ, ਪਿੱਲਰ ਦੇ ਕੇ ਭਰ ਲਏ ਸੀ ਆਹ ਧੁਰ ਤੱਕ।
ਹਾਂ।
ਉਦੋਂ ਇਹ ਨਹੀਂ ਬਣੀ ਜੀ, ਉਦੋਂ ਵੀ ਰੌਲਾ ਪੈ ਗਿਆ ਸੀਗਾ।
ਦੋ ਮਿੰਟ, ਦੋ ਮਿੰਟ, ਫੇਰ ਦੱਸ ਦੁਬਾਰਾ ਤੀ।
ਜਿਹੜੀ ਆਹ ਕੰਧ ਇੱਥੇ ਤੱਕ ਪਈ ਹੋਈ ਸੀ।
ਬਿਲਕੁਲ ਠੀਕ ਹੈ।
ਛੇ ਫੁੱਟ।
ਇਹ ਮੈਨੂੰ ਦਿਖਾਣੀ ਹੈ।
ਆਹ ਤੁਹਾਨੂੰ ਦਿਖਾ ਦੇਣਾ ਜੀ।
ਆਹ ਦੱਸੋ ਅੱਗੇ।
ਜਿਹੜੀ ਆਹ ਕੰਧ ਤੇ ਆਪਾਂ ਖੜੇ ਹੁਣ, ਇਹਦੇ ਦੋ ਫੁੱਟ ਥੱਲੇ ਕੱਢ ਕੇ ਪਿੱਲਰ ਖੜੇ ਸੀ ਇਹਦੇ।
ਹਾਂ।
ਇਹ ਢ- ਅੱਗੇ ਵੀ ਦੋ ਹਜ਼ਾਰ ਇੱਕੀ ਚ ਵੀ ਢਾਈ ਢਾਈ ਸੀ ਕੰਧ ਇਹਦੀ।
ਹੂੰ।
ਹਾਂਜੀ।
ਪਿੱਲਰ ਸੀਗੇ, ਕਾਲਮ ਸੀ,
ਪਿੱਲਰ ਸੀਗੇ ਇਹਦੇ ਵਿੱਚ, ਆ ਪੱਕੇ ਪਿੱਲਰ ਸੀਗੇ।
ਕੰਧ ਤਾਂ ਨਹੀਂ ਸੀ ਪੂਰੀ?
ਕੰਧ ਦੋ ਦੋ ਫੁੱਟ ਥੱਲੇ ਸੀਗੀ, ਕਿਉਂਕਿ ਰੌਲਾ ਪੈ ਗਿਆ ਸੀਗਾ। ਝੂਠ ਨਹੀਂ ਬੋਲਣਾ, ਸੱਚ ਸੱਚੇ ਰਹਿੰਦਾ ਹੁੰਦਾ ਹਮੇਸ਼ਾ।
ਠੀਕ ਹੋ ਗਿਆ।
ਉਹ ਹੁਣ ਬਣਾਈ ਹੈ ਜੀ।
ਜਾਣੀ ਮਾਮਲਾ ਉਦੋਂ ਦਾ ਹੀ ਪ- ਇਹ ਫਸਿਆ ਆ।
ਚਾਰ ਸਾਲ ਪਹਿਲਾਂ।
ਠੀਕ ਹੋ ਗਿਆ।
ਇਹ ਅਪ੍ਰੈਲ 'ਚ ਫਿਰ ਦੁਬਾਰਾ ਬਣਾਈ ਸੀ ਜੀ ਹੁਣ ਇਹਨਾਂ ਦੇ ਮਤੇ ਤੋਂ ਪਾਉਣ ਤੋਂ ਬਾਅਦ।
ਉਦੋਂ ਢਾਉਣ ਦੇ ਵਿੱਚ ਤੁਹਾਡੇ ਸਾਈਨ ਸੀਗੇ?
ਹਾਂਜੀ ਹਾਂਜੀ।
ਦੋ ਮਿੰਟ, ਹੌਲੀ ਹੌਲੀ ਹੌਲੀ। ਇਹ ਵੀ ਸੁਣ ਸਰਪੰਚ ਜੀ, ਅਪ੍ਰੈਲ 'ਚ ਇਹ ਕੰਧ ਆਹ ਵਾਲੀ ਜਿਹੜੀ ਆ, ਇਹ ਤੁਸੀਂ ਦੁਬਾਰਾ ਸ਼ੁਰੂ ਕੀਤੀ
ਹਾਂਜੀ, ਦੱਸੋ।
ਇੰਨੀ ਇੰਨਾ ਹਾਂਜੀ, ਇੱਕ ਸੌ ਬਾਰਾਂ ਫੁੱਟ ਲਗਭਗ ਹੋਊਗੀ।
ਮਤੇ ਤੋਂ ਬਾਅਦ?
ਨਹੀਂ, ਪਹਿਲਾਂ ਜੀ।
ਮਤਾ ਤੁਹਾਡਾ ਦਸ ਚਾਰ ਪੱਚੀ ਦਾ ਆ।
ਹਾਂਜੀ, ਚਾਰ ਤਰੀਕ ਨੂੰ ਸ਼ੁਰੂ ਹੋਈ।
ਇਹ ਅਪ੍ਰੈਲ ਸਟਾਰਟਿੰਗ ਤੇ ਸ਼ੁਰੂ ਹੋ ਗਈ।
ਮਤਲਬ ਉਹਨੂੰ ਮਨਜ਼ੂਰੀ ਦੇ ਲਈ ਆਪਾਂ ਮਤੇ 'ਚ ਲਿਆ ਕੇ, ਮਤੇ 'ਚ ਲਿਆ ਕੇ।
ਮ- ਮਤਾ ਦਸ ਨੂੰ ਪਾਇਆ ਜੀ ਇਹਨਾਂ ਨੇ।
ਮਤਾ ਤੁਸੀਂ ਦਸ ਚਾਰ ਪੱਚੀ ਨੂੰ, ਜਾਣੀ ਕਿ ਇੱਕ ਸਰਪੰਚ ਸਾਹਿਬ ਜੀ ਜੀ, ਇਹਦਾ ਮਤਲਬ ਇਹ ਸੀ ਵੀ ਪਿੰਡ 'ਚ ਇੱਕ ਦਿਨ ਇਸ ਗੱਲ ਤੇ ਸਹਿਮਤੀ ਸੀ ਵੀ ਆਪਾਂ ਇਹਨੂੰ ਠੀਕ ਕਰ- ਬਣਾ ਲਈਏ।
ਮੁੱਖ ਰੱਖਦੇ ਕੀਤਾ ਜੀ।
ਨਹੀਂ ਜੀ, ਇਹ ਮਤਾ ਪਾਇਆ ਸੀਗਾ ਵੀ ਅਸੀਂ ਇੱਥੇ ਤੱਕ ਰਵਾਂਗੇ, ਵਿਆਹ ਕੰਧ ਜਿਹੜੀ ਅਸੀਂ ਨਹੀਂ ਪਾਉਂਦੇ।
ਬੋਲੋ ਜੀ।
ਵੀਡੀਓ ਮੈਡਮ ਦੇ
ਦੋ ਮਿੰਟ, ਦੋ ਮਿੰਟ।
ਨਹੀਂ ਗਲਤ।
ਇੱਕ ਮਿੰਟ ਮੇਰੀ ਸੁਣਿਓ, ਉਹ ਜਿਹੜੀ ਲੰਮੀ ਕੰਧ ਇੱਕੀ ਦੀ ਪਈ ਤਾਂ ਇਹ ਇੱਥੇ ਤੱਕ ਕਿਉਂ ਨਾ ਆਉਂਦੀ ਯਾਰ ਬਰਾਬਰ? ਉਹ ਜਦੋਂ ਉਹ- ਉਹੀ ਆਪਣੀ ਸਿੱਧੀ।
ਭਾਜੀ ਚਲੋ।
ਰੁਕੋ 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 ਰੁਕੋ। ਇਹ ਤੁਹਾਡਾ ਨਾਮ ਹੈਗਾ? ਪਿੰਡ ਧੁਲੇਤਾ। ਜਦੋਂ ਮਤਾ ਤੁਸੀਂ ਪੈਂਚ ਹੋ ਮੌਜੂਦਾ? ਪੈਂਚ ਕੌਣ ਹੈ ਮੌਜੂਦਾ?
ਇਹ ਇਹ ਫੜੇ ਪੰਚ ਸਾਹਿਬ।
ਪੈਂਚ ਸਾਹਿਬ, ਜਦੋਂ ਜਦੋਂ ਆਹ ਮਤਾ ਪਿਆ ਵੀ ਆਹ ਕੰਧ ਬਣਾਉਣੀ ਆ, ਆਹ ਗੇਟ ਇੱਥੇ ਦੱਸ ਦੱਸਦੇ ਇੱਥੇ ਲੱਗਿਆ ਸੀ, ਉਹ ਗੇਟ ਪਿਆ ਆ।
ਹਾਂਜੀ ਸਰ। ਹਾਂਜੀ, ਲੱਗਾ ਜੀ, ਹਾਂਜੀ।
ਜਦੋਂ ਇਸ ਗੇਟ ਤੋਂ ਕੰਧ ਅੱਗੇ ਤੱਕ ਲੈ ਕੇ ਗਏ ਆਪਾਂ ਅੰਬੇਡਕਰ ਭਵਨ ਤੱਕ, ਆਹ ਨੀ ਪੱਟੀ ਦੋ ਦੋ ਫੁੱਟ ਜ਼ਿਆਦਾ ਜੇ ਇੱਥੇ ਜੇਸੀਬੀ ਚੱਲੀ ਨਾ, ਕਿਆ ਮਤਾ ਜਦੋਂ ਪਾਇਆ ਗਿਆ ਉਹ ਇਸ ਇਹ ਕੰਧ ਸ਼ਾਮਲ ਸੀ ਵਿੱਚ ਇੱਕੀ ਚਾਰ ਪੱਚੀ ਨੂੰ?
ਬਿਲਕੁਲ।
ਸ਼ਾਮਲ ਸੀ।
ਹਾਂਜੀ ਹਾਂਜੀ, ਸਾਰੇ ਹੈਗੀ ਸੀ।
ਸਰਪੰਚ ਸਾਹਿਬ
ਸ਼ਾਮਲ।
ਮੌਜੂਦਾ ਪੰਜਾਬ ਮੈਂਬਰ ਹੈ ਸਰਕਾਰ ਯੋਗ ਸਾਡੇ।
ਸ਼ਾਮਲ ਸੀ।
ਜਿਹੜਾ ਸੱਚ ਆ ਸੱਚ ਆ। ਉਹ ਪਿਛਲੀ ਦੀਵਾਰ ਨੂੰ ਅੱਜ ਚਾਰ ਸਾਲ ਪੰਜ ਸਾਲ ਉਹ ਪਿਛਲੀ ਦੀਵਾਰ ਨੂੰ ਸਾਡੀ ਨੂੰ ਹੋਗਾ ਜੀ।
ਢਾਈ ਆ ਜੀ,
ਦਸ ਚਾਰ ਪੱਚੀ ਨੂੰ ਜਦੋਂ
ਉਹ ਮੈਂ ਅ, ਅਗਲੀ ਜਗ੍ਹਾ ਜਿਹੜੀ ਆ ਉਹ ਉਹ ਨੰਬਰੀ ਜਗ੍ਹਾ ਆ, ਇਹ ਜਿਹੜੀ ਸ਼ਾਮਲਾਟ ਗਰਾਊਂਡ ਦੇ ਨਾਲ ਮਿਲਦੀ ਆ, ਉਹ ਵੀ ਦੇਖੋ ਇੰਨੀ ਦੀਵਾਰ ਢਾਈ ਗਈ ਆ। ਠੀਕ ਹੈ ਜੀ, ਉਹਦਾ ਕੋਈ ਰੌਲਾ ਨਹੀਂ ਸੀ ਦੀਵਾਰ ਦਾ।
ਰੁਕੋ ਜਰਾ, ਹੁਣ ਸਰਪੰਚ ਜੀ ਸੁਣਨਾ ਚਾਹੁੰਦਾ ਮੈਂ।
ਮੇਰੀ ਮੇਰੀ ਗੱਲ ਸੁਣੋ, ਆਪਾਂ ਗੱਲ ਤਾਲਮੇਲ ਨਾਲ ਨਾਲ ਲੈ ਚੱਲੀਏ। ਇਹ ਜੀ ਕੰਧ ਛੋਟੀ ਛੋਟੀ ਸੀਗੀ, ਥੱਲੇ ਤਿੰਨ ਕ ਬਾਰ ਮੈਂ ਨਹੀਂ ਨਹੀਂ
ਹੂੰ ਦੋ ਦੋ ਫੁੱਟ ਦੱਸਿਆ ਜੀ ਇਹਨਾਂ ਨੇ।
ਲੱਗੇ ਹੋਏ
ਹਾਂਜੀ, ਹਾਂਜੀ, ਦੂਆ ਲੱਗਿਆ ਸੀਗਾ।
ਦੋ ਦੋ ਫੁੱਟ ਹੀ, ਹਾਂ।
ਤੇ ਇਹ ਜਦੋਂ ਮੇਰੇ ਰਾਜ 'ਚ ਇਹਨਾਂ ਨੇ ਸ਼ੁਰੂ ਕੀਤੀ ਇਹ ਬਣਾ- ਬਣਾਉਣੀ ਕਰਨੀ, ਇਹ ਜ਼ਮੀਨ ਨਾ ਸੀਗੀ। ਇਹ ਜਦੋਂ ਇਹਨਾਂ ਨੇ ਸ਼ੁਰੂ ਕੀਤੀ, ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਨਾ ਕਰੋ। ਮੈਂ ਕਿਹਾ ਪਿਛਲੀ ਵਾਰੀ ਸਰਪੰਚ ਨੇ ਰੋਕਿਆ, ਮਤਾ ਪਿਆ, ਤੁਸੀਂ ਇਹ ਕੰਮ ਨਾ ਕਰੋ। ਠੀਕ ਹੈ ਜੀ। ਇਹ ਕਹਿੰਦੇ ਜੀ ਅਸੀਂ ਨਹੀਂ ਕਰਦੇ, ਪਰ ਇਹ ਫੇਰ ਕਰਨ ਲੱਗੇ। ਇਹਨਾਂ ਨੂੰ ਵੀਡੀਓ ਮੈਡਮ ਨੇ ਸੱਦ ਲਿਆ ਉੱਥੇ।
ਹੂੰ
ਠੀਕ ਹੈ ਜੀ। ਇਹ ਕੰਧ ਪਾਉਣ ਲੱਗ ਪਏ, ਇਹਨਾਂ ਨੂੰ ਵੀਡੀਓ ਮੈਡਮ ਨੇ ਸੱਦ ਲਿਆ। ਇਹਨਾਂ ਨੇ ਸਾਡੇ ਨਾਲ ਸਹਿਮਤੀ ਕੀਤੀ ਵੀ ਅਸੀਂ ਇੱਥੇ ਤੱਕ ਰਵਾਂਗੇ।
ਵੀਡੀਓ ਸਾਹਿਬ ਕਿੱਥੇ ਨੇ?
ਨਹੀਂ ਹੋਈ।
ਹਾਂਜੀ।
ਵੀਡੀਓ ਸਾਹਿਬ
ਸਹਿਮਤੀ ਨਹੀਂ ਹੋਈ ਸਰ।
ਅਠਾਰਾਂ ਅਪ੍ਰੈਲ ਦੀ ਵੀਡੀਓ ਮੇਰੇ ਕੋਲ ਪੂਰੀ ਬਣੀ ਹੋਆ।
ਆਹ ਦੇਖੋ ਸਾਰਾ ਪੱਧਰਾ
ਤਿਆਰ ਹੈ।
ਦਿਖਾਓ।
ਆਹ ਦੇਖੋ ਤੁਸੀਂ ਦਿਨ ਸ਼ਾਮੇ
ਮੇਰੀ ਗੱਲ ਸੁਣੋ।
ਸ਼ਾਮੇ ਆਪਾਂ ਦੇਖ ਲੈਂਦੇ, ਉੱਥੇ ਦਿਖਾ ਲੈਂਦੇ।
ਨਹੀਂ, ਇੱਥੇ ਦਿਖਾ ਲਾ, ਛਾਂ ਕੀ ਆ।
ਇਹ ਇਹ ਨਿਰਮਲ ਗੁੜ ਦੇ ਕਾਂਚੀ ਟੀਵੀ ਤੋਂ ਜੀ ਉਹ ਵੀਡੀਓ ਕੱਟੀ ਗਈ ਆ, ਔਨ ਰਿਕਾਰਡ ਆ, ਲਾਈਵ ਚੱਲਦਾ ਸੀ
ਦੋ ਮਿੰਟ, ਦੋ ਮਿੰਟ।
ਕੀਤਾ ਮਹਾਰਾਜ ਦੇ ਸਰੂਪ ਰੱਖ
ਇਹ ਦੇਖੋ ਪੂਰੀਆਂ ਕੰਧਾਂ ਤਿਆਰ ਆ, ਗਰਾਊਂਡ ਪੱਧਰ।
ਦੋ ਮਿੰਟ ਸਰ। ਸਰ ਸਾਹਿਬ ਬਹਾਦਰ, ਆਹ ਜਿਹੜੀ ਕੰਧ ਕਿਹੜੀ ਦਿਖਾ ਰਹੇ ਤੁਸੀਂ ਮੈਨੂੰ? ਇੱਥੇ ਦੱਸੋ।
ਆ ਬਾਅਦ ਦੇਖੋ ਜੀ।
ਆਹ ਵਾਲੀ?
ਆਹ ਦੀਵਾਰ, ਲੰਬੀ ਦੀਵਾਰ।
ਇਹ ਦਿਖਾ ਲਿਓ ਕਿੰਨੇ ਫੁੱਟ, ਮੈਨੂੰ ਦੇਖ ਰਹੀ ਆ ਸਿਰ। ਮੈਂ ਕੰਧ ਸਮਝਾਓ ਪਹਿਲਾਂ ਕਿਹੜੀ ਆਹ ਇਸ ਕੰਧ ਨੂੰ ਦਿਖਾ ਰਹੇ ਆ। ਇਹ ਕਿੰਨੀ ਬਣੀ ਉਹ ਧੁਰ ਤੱਕ ਬਣੀ ਉਹ ਇਹ ਸ਼ੈੱਡ ਤੋਂ ਲੈ ਕੇ ਇੱਥੇ ਤੱਕ ਕਿੰਨੇ ਕਿੰਨੇ ਫੁੱਟ?
ਧੁਰ ਤੇ ਬਣੀ।
ਪੰਜ ਪੰਜ ਛੇ ਫੁੱਟ ਹੋਊ, ਪੰਜ ਸੌ ਫੁੱਟ ਤੱਕ।
ਪੰਜ ਪੰਜ ਚਾਰ
ਜਦੋਂ ਜੇਸੀਬੀ ਆਈ ਉਦੋਂ ਇਹ ਚਾਰ ਚਾਰ ਪੰਜ ਪੰਜ ਫੁੱਟ
ਇਹਨੂੰ ਢਾਇਆ ਪਹਿਲਾਂ ਉਹਨੇ।
ਬਣੀ ਸੀ, ਤਿਆਰ ਸੀ।
ਕੋਈ ਪੂਰੀ ਇਹ ਚ ਗੇਟ ਲੱਗਿਆ ਦਾ ਪੂਰਾ ਚਿਹਰਾ
ਹੈਗਾ ਹੈਗਾ ਹੈਗਾ, ਤੁਹਾਨੂੰ ਸ਼ਾਮੀ ਦੇਖ ਲੈਂਦੇ ਹਿਸਾਬ ਦੇ।
ਚਲੋ ਆ ਜਾਓ।
ਦੇਖੋ ਦੇਖੋ, ਧਿਆਨ ਨਾਲ, ਧਿਆਨ ਨਾਲ
ਦੇਖੋ ਦੇਖੋ।
ਜਿਹੜੀ ਆਹ ਜਗ੍ਹਾ ਅੰਬੇਡਕਰ ਭਵਨ ਦੇ ਮੂਹਰੇ ਪਈ ਆ ਖਾਲੀ, ਇਹ ਕੀ ਆ?
ਸਾਰੇ ਇਹ ਸਾਰੀ ਨਾ ਬਾਬਾ ਸਾਹਿਬ ਇਹ ਟੋਟਲ ਸਾਰੀ।
ਇਹ ਟੋਟਲੀ ਬਾਬਾ ਸਾਹਿਬ।
ਸਾਰੇ ਸਰ ਗਰਾਊਂਡ ਲਈ ਆ।
ਚਲੋ।
ਆਹ ਦੇਖੋ ਜੀ, ਅੱਜ ਜਦੋਂ ਅਸੀਂ ਨਾ ਇੱਥੇ ਦੂਆ ਕੀਤਾ, ਅਸੀਂ ਆ ਕੰਧ ਪਾਈ ਆ ਜੀ ਦੁਬਾਰਾ ਫੇਰ।
ਆਹ ਜਿਹੜੀ ਕੰਧ ਹੈ?
ਹਾਂਜੀ, ਗੁਰਦੁਆਰਾ ਸਾਹਿਬ ਦੀ ਅਸੀਂ ਕੰਧ ਪਾਤੀ।
ਇਹ ਪਹਿਲਾਂ ਪਈ ਹੋਈ, ਤੁਸੀਂ ਪਾਈ?
ਨਹੀਂ, ਅਸੀਂ ਪਾਈ ਆ ਜੀ, ਇਹਨਾਂ ਨੇ ਢਾਈ ਆ ਗੁਰਦੁਆਰਾ ਵਾਲਿਆਂ ਨੇ ਪਿੰਡ ਦੇ ਬਿਨਾਂ ਮਨਜ਼ੂਰੀ ਤੋਂ। ਕਿਸੇ ਪਿੰਡ ਨੇ ਮਨਜ਼ੂਰੀ ਨਹੀਂ ਦਿੱਤੀ ਜਦੋਂ ਇੱਧਰ ਨੂੰ ਇਹ ਵਧੇ ਆ। ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਕੰਧ ਢਾਹ ਕੇ। ਉਦੋਂ ਬਾਅਦ 'ਚ ਜਦੋਂ ਅਸੀਂ ਹੁਣ ਆਹ ਆਹ ਕੰਧ ਢਾਈ ਆ, ਕੁਛ ਵੀ ਕੀਤਾ, ਅਸੀਂ ਆ ਪਾਲੀ ਕੰਧ ਕਰਤੀ ਗੁਰੂ ਘਰ ਦੀ। ਆ ਇਹ ਕਹਿੰਦੇ ਢਾਈ ਆ, ਅਸੀਂ ਗੁਰੂ ਘਰ ਦੀ ਕੰਧ ਕੀਤੀ ਆ। ਉਦੋਂ ਬਾਅਦ ਚ ਇਹਨਾਂ ਨੇ ਫੇਰ ਢਾਈ ਆ ਜੀ।
ਹਾਂਜੀ, ਹੌਲੀ ਹੌਲੀ।
ਤੁਹਾਨੂੰ ਤਾਂ ਪੁਰਾਣੇ ਪ੍ਰੋਗਰਾਮ ਦਿਖਾ ਦਿੰਦੇ ਦੋ ਹਜ਼ਾਰ ਇੱਕੀ ਵਾਲੇ, ਵੀਹ ਵਾਲੇ, ਉੱਨੀ ਵਾਲੇ ਪ੍ਰੋਗਰਾਮ ਦਿਖਾ ਦਿੰਦੇ ਮਹਾਰਾਜ ਜੀ, ਸਾਡੇ ਸਾਰਾ ਪੱਧਰਾ ਹੀ।
ਕੰਧ ਹੈ ਨਹੀਂ ਸੀਗਾ।
ਨਹੀਂ ਨਹੀਂ,
ਹਾਂਜੀ,
ਇੱਕੀ ਦਾ ਜੁਆਇੰਟ ਹੋਇਆ ਜੀ।
ਬ੍ਰੇਕ ਤੇ ਪੈਰ ਰੱਖੋ ਥੋੜਾ ਜਿਹਾ, ਬ੍ਰੇਕ ਤੇ ਪੈਰ ਰੱਖੋ, ਛੱਡੀਏ ਇਸ ਗੱਲ ਨੂੰ।
ਅਸੀਂ ਹੁਣ ਆਹ ਦੇਖੋ, ਆਹ ਕੰਧ ਆਹ ਕੰਧ ਢਾਈਆਂ ਪਈਆਂ, ਆਹ ਕੰਧ ਕੀਤੀ ਪਈ ਹੈ ਜੀ। ਕੋਈ ਆਪਾਂ ਲੈ- ਦੂਜੇ ਨਾਲ ਤਾਂ ਕਰ ਲੈਣੀ ਆਈ ਇਹਨਾਂ।
ਮਾਮਲਾ ਨਜਿੱਠਣਾ, ਨਿਬੇੜਨਾ।
ਹਾਂਜੀ ਹਾਂਜੀ, ਬਿਲਕੁਲ।
ਜੋੜ ਦੇ ਹੱਥ ਮਾਮਲਾ ਨਜਿੱਠਣਾ, ਕਹਿ ਦੇ ਫਤਿਹ ਪਰ ਕਰਦੇ ਫਤਿਹ।
ਜੋ ਜੋ ਗੜੀ ਸਾਹਿਬ ਕਰ ਦੇਣਗੇ ਠੀਕ ਹੈ ਜੀ।
ਕਰਦੇ ਫਤਿਹ। ਠੀਕ ਹੈ। ਅੱਛਾ,
ਮਨਜ਼ੂਰ ਆ ਜੀ। ਸਰ ਇੱਕ ਮਿੰਟ ਜੀ, ਆਹ ਨਿਕਲੇ ਗੇਟ ਵਾਲੇ।
ਇਹ ਲੱਗਾ ਜੀ
ਆਹ ਗੇਟ ਲੱਗਾ ਜੀ।
ਥੋੜੀ ਸ਼ਾਮੇ ਜਾ ਕੇ ਦੇਖ ਲਈਏ ਹੁਣ, ਮੈਂ ਤਾਂ ਉੱਥੋਂ ਨਿਕਲੇ ਪਏ ਆਪਾਂ। ਚਲੋ ਜੀ।
ਇੱਕ ਸਾਰੇ ਇੱਧਰ ਨੂੰ ਆਓ। ਆਪਣੀ ਜਦੋਂ ਹੁਣ ਮਿਹਨਤੀ ਹੋਈ ਆ ਇਹਨਾਂ ਨੂੰ ਮਿਲੀ ਉਹ ਉਹ ਤੱਕ ਜਗ੍ਹਾ
ਆਪਣੀ ਠੀਕ ਹੈ ਜੀ, ਗੁਰਦੁਆਰਾ ਜਾਣੀ ਕਿ ਵੱਧ ਜਾਊਗਾ ਹੁਣ।
ਹਾਂਜੀ, ਜਿਹੜੀ ਆਪਣੀ ਗਰਾਊਂਡ ਦੀ ਜਗ੍ਹਾ ਹਾਂਜੀ ਹਾਂਜੀ, ਵਧਾਉਣਾ ਜੀ, ਤੂੰ ਤੱਕ ਜਾਂਦੀ।
ਹੁਣ ਵਧਾਉਣਾ ਹੀ ਹੈ ਨਾ ਆਪਾਂ। ਕਿ ਵੀ
ਘਰ ਪੱਕੇ ਪਹਿਲਾਂ।
ਅੱਛਾ, ਪੱਕੇ ਆ।
ਨਹੀਂ ਨਹੀਂ, ਆਹ ਤਾਂ ਕੱਚਾ ਹੈ ਨਹੀਂ ਜੀ ਇੱਥੇ ਕੁਛ।
ਚਲੋ।
ਇਸ ਟਾਈਮ ਇਸ ਟਾਈਮ ਇੱਥੇ ਇਹ ਇਸ ਟਾਈਮ ਇੱਥੇ ਕੁਛ ਨਹੀਂ ਹੈਗਾ ਜੀ।
ਇਹ ਦਸ ਸਾਲ ਹੋ ਗਏ ਲੋਕਾਂ ਨੇ ਘਰ ਬਣਾਏ ਹੋਏ ਆ, ਇਹ ਤਾਂ ਪੰਚਾਇਤਾਂ ਫੈਸਲਾ ਜਿਹੜਾ ਬਣਿਆ ਹੋਇਆ।
ਲੱਗਾ ਸੀਗਾ।
ਸਰਪੰਚ ਸਾਹਿਬ ਠੀਕ ਆ, ਅਸੀਂ ਝੂ- ਮੁ- ਮੁੱਕਰਦੇ ਨਹੀਂ, ਦੋ ਹਜ਼ਾਰ ਇੱਕੀ ਤੱਕ।
ਅੱਛਾ ਵੀ ਬੈਠੋ, ਬਾਕੀ ਸਾਰੇ ਨੂੰ ਭੇਜੋ ਉਧਰ।
ਮੈਨੂੰ ਜੀ ਉੱਦਾਂ ਹੀ ਸਾਰੇ
ਸਾਰੇ ਭੇਜ ਦਿਓ ਜੀ ਉਧਰ।
ਸਰ ਜੀ, ਮੇ- ਮੇਰੀ ਤੇ ਮੇਰੇ ਪਿੰਡ ਨੂੰ ਉੱਦਾਂ ਹੀ ਬਦਨਾਮ ਕੀਤਾ ਗਿਆ ਸਾਰੀ ਦੁਨੀਆ ਦੇ ਵਿੱਚ।
ਕੋਈ ਗੱਲ ਨੀ, ਤੁਸੀਂ ਭੇਜੋ ਜੀ ਸਾਰਿਆਂ ਨੂੰ ਵਾਪਸ।
ਅਸੀਂ ਜੀ ਗੁਰੂ ਘਰ ਦੇ ਨਹੀਂ ਕੁਛ ਵੀ ਕੀਤਾ।
ਭੇਜੋ ਜੀ ਸਾਰਿਆਂ ਨੂੰ। ਬਾਲ ਸਾਹਿਬ, ਮੇਰੀ ਬੇਨਤੀ, ਭੇਜਿਓ ਸਾਰਿਆਂ ਨੂੰ ਇੱਕ ਵਾਰੀ। ਪੰਚਾਇਤ ਨੂੰ ਛੱਡ ਕੇ ਬਾਕੀ ਸਾਰੇ ਭੇਜ ਦਿਓ। ਪੰਚਾਇਤ ਨੂੰ ਛੱਡ ਕੇ ਨਹੀਂ ਨਹੀਂ ਨਿੱਜੀ ਆ। ਪਿੱਛੇ ਕਿਸੇ ਦਾ ਕੋਈ ਸਰਕਾਰੀ ਸ਼ਾਮਲਾਟ ਕੋਈ ਰਸਤਾ ਲੱਗਦਾ ਵੀਹ ਫੁੱਟਾ?
ਨਹੀਂ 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 ਧੱਕੇ ਧੱਕੇ ਨਾਲ ਕੱਢਣ ਨੂੰ ਫਿਰ ਰਿਹਾ ਜੀ, ਜਿਹੜੀ ਗੱਲ ਹੈ।
ਨਹੀਂ ਲੱਗਦਾ। ਸਰਪੰਚ ਜੀ ਦੱਸਿਓ ਜਰਾ।
ਗੈਰ ਮੁਲਕ
ਐਸ ਐਸ ਆਪਣੀ ਐਸ ਕੰਧ ਨੂੰ ਵੀਹ ਫੁੱਟਾ ਰਸਤਾ ਆਉਂਦਾ ਜੀ।
ਨਹੀਂ ਆਉਂਦਾ ਜੀ, ਨਹੀਂ ਆਉਂਦਾ, ਨਹੀਂ ਆਉਂਦਾ ਜੀ, ਨਹੀਂ ਆਉਂਦਾ ਸਰਪੰਚ ਸਾਹਿਬ, ਨਹੀਂ।
ਆਪਾਂ ਦੇਖ ਲੈਂਦੇ, ਆ ਜਾਓ ਦੇਖ ਲੈਂਦੇ।
ਮੇਰੇ ਨਾਲ ਮੇਰੇ ਨਾਲ ਸਿਰਫ ਪਟਵਾਰੀ ਸਾਹਿਬ ਔਰ ਪ੍ਰਸ਼ਾਸਨ ਵਾਲੇ ਚੱਲਣਗੇ। ਦੋਏ ਜਣੇ ਤੁਸੀਂ, ਦੋ ਜਣੇ ਤੁਸੀਂ, ਕਿੰਨੇ ਜਣੇ ਹੋ ਗਏ? ਦੋ, ਚਾਰ, ਛੇ ਜਣੇ ਆਣਗੇ ਮਗਰ।
ਪਹਿਲਾਂ ਇੱਦਾਂ ਕਰੋ ਨਾ, ਇੱਥੇ ਸ਼ਜਰਾ ਦੇਖੋ ਵੀ ਹੈਗਾ ਹੈ ਸ਼ਜਰੇ।
ਸ਼ਜਰਾ ਸ਼ਜਰਾ ਲੈਂਦੇ ਆ, ਦਿਖਾ ਲਓ ਜਰਾ ਬੀਬੀ, ਦੇਖੋ ਜਰਾ, ਖੋਲੋ ਜਰਾ ਅੱਜ।
ਆਹ ਦੇਖੋ ਸਰ, ਆਹ ਨੰਬਰ ਹੈ ਟੋਟਲ। ਆਹ ਵਾਲਾ ਰਸਤਾ ਜਿਹੜਾ ਨਹੀਂ ਆਹ ਵਾਲੇ ਤਾਂ ਪੱਕੀ ਸੜਕ ਜਿਹੜੀ
ਆਹ ਜਗ੍ਹਾ ਕਿੱਥੇ ਆ? ਆਹ ਕਮਿਊਨਿਟੀ ਹਾਲ ਕਿੱਥੇ ਆ?
ਇਹ ਪਿਛਲੇ ਬੰਨੇ।
ਇਹ ਬੜੇ ਪਿੰਡ 'ਚ ਪੈਂਦੀ ਹੈ ਕਿ ਧੁਲੇਤੇ 'ਚ?
ਕਮੇਟੀ ਹਾਲ ਕਿਹੜਾ ਹੈ?
ਇੱਥੇ ਆ ਤੇ ਆ ਹੈ ਜੀ ਸਾਰਾ।
ਕੋਈ ਨਹੀਂ, ਆਪਾਂ ਉਹ ਦੇਖੀ ਜਾਵਾਂਗੇ, ਚਲੋ।
ਜਨਤਾ ਨਾਮ ਹੈ।
ਹਾਂ, ਇੱਥੇ ਆ ਕਿਆ ਹੋ ਜਾਂਦਾ?
ਇਹ ਜਿਹੜੀ ਇੱਥੇ ਇੱਥੇ ਆਪਣੀ ਜਿਹੜੀ ਦਸ ਨਾਲ ਚਾਰ ਮਰਲੇ ਆ, ਇੱਥੇ ਨੰਬਰ।
ਆ ਜਿਹੜੀ ਗਲੀ ਬਣੀ ਉਹ ਆ, ਇਹ ਕਿਹਦੀ ਆ?
ਬੜੇ ਬੜੇ ਜ਼ਮੀਨ ਹੈ ਜੀ, ਇੱਥੇ ਤੱਕ
ਨਹੀਂ ਨਹੀਂ ਭਾਜੀ, ਜ਼ਮੀਨ ਧੁਲੇਤੇ ਦੀ ਆ ਇਹ।
ਆ ਹੈਗੀ ਉਹਨਾਂ ਦੀ ਗਲੀ ਆ।
ਉਹਨੇ ਰਸਤਾ ਰੱਖਿਆ ਆਪਣੇ ਲਈ ਪਲਾਟ ਵੇਚਣ ਲਈ।
ਆਪਣੇ ਲਈ ਰੱਖਿਆ ਆ।
ਹਾਂਜੀ, ਜੇ ਆਪਣੇ ਕਿਤੇ ਮਤਲਬ ਸੈਟੀਸਫਾਈ ਹੋ ਜਾਂਦੀ ਹੈ।
ਕਾਨੂੰਨਾਂ ਅਨੁਸਾਰ ਆਪਾਂ ਜੇ ਇੱਥੋਂ ਛੋਟਾ ਦਰਵਾਜ਼ਾ ਰੱਖ ਲਈਏ, ਕੋਈ ਪ੍ਰੋਬਲਮ?
ਨਹੀਂ ਰੱਖ ਨਹੀਂ ਸਕਦੇ ਸਰ।
ਇਹ ਪਿੰਡ ਕਿਹੜਾ ਆ?
ਇਹ ਪਿੰਡ ਬੜੇ ਪਿੰਡ ਆ।
ਆਹ ਵਾਲਾ?
ਹਾਂਜੀ, ਇਹ ਪਰਸਨਲ ਹੈ ਜੀ, ਜ਼ਮੀਨ ਹੈ।
ਪਰਸਨਲ।
ਜੇ ਆਪਣੀ
ਇੱਕ ਭਾਜੀ ਉਹ
ਇੱਕ ਮਿੰਟ ਗੱਲ ਸੁਣੋ। ਅਸੀਂ ਆਪਣੇ ਪਿੰ- ਆਪਾਂ ਅਸੀਂ ਆਪਣੇ ਪਿੰਡ ਦਾ ਉਹਨੂੰ ਪਾਣੀ ਦੇਣ ਡਏ, ਗੰਦਾ ਪਾਣੀ ਸਾਡੇ ਛੱਪੜ 'ਚ ਪਾਉਣ ਡਿਆ ਉਹ, ਤੇ ਉਹ ਮੈਨੂੰ ਸਾਨੂੰ ਰਸਤਾ ਦੇਣ ਤੋਂ ਮਨਾ ਕਰੂਗਾ ਉਹ?
ਨਹੀਂ, ਆਪਾਂ ਕਾਨੂੰਨ ਵਾਲੀ ਗੱਲ ਕਰੀਏ, ਕਾਗਜ਼ਾਂ ਵਾਲੀ ਪ੍ਰਧਾਨ ਜੀ। ਜੇ ਆਪਾਂ ਦੂਜੇ ਪਿੰਡ ਨੂੰ ਆਪਾਂ ਨਹੀਂ ਦੁਆ ਕਰ ਸਕਦੇ ਹੈਗੇ।
ਸਰਪੰਚ ਸਾਹਿਬ, ਇਹਦੀ
ਸ਼ਾਮਲਾਟ ਵਿੱਚ ਉਹ ਵਿੱਚ ਕੱਟ ਕੇ ਚਾਰ ਪੰਜ ਥਾਂ ਭਾਈ ਸਾਡੇ ਵੇਚ ਗਿਆ। ਇੱਧਰ ਨੂੰ ਕਢਾਈ ਨਹੀਂ ਪਹਿਲਾਂ ਜ਼ਮੀਨ ਭਾਈ ਉਹ ਚਾਰ ਪੰਜ ਥਾਂ ਮੌਕੇ ਤੇ ਉਹ ਕਰਕੇ ਵੇਚ ਪਹਿਲਾਂ।
ਹੈ।